ਲੰਘੇ ਕੱਲ੍ਹ ਸੁਖਵਿੰਦਰ ਕੋਟਲੀ ਨੇ ਪੰਜਾਬ ਸਰਕਾਰ ਉੱਤੇ, ਖਾਸ ਕਰਕੇ ਸੀਐਮ ਭਗਵੰਤ ਮਾਨ ਉੱਤੇ ਵੱਡੇ ਇਲਜ਼ਾਮ ਲਾਏ। ਵਿਧਾਨ ਸਭਾ ਸੈਸ਼ਨ ਤੋਂ ਬਾਅਦ ਸੁਖਵਿੰਦਰ ਕੋਟਲੀ ਬਾਹਰ ਆਉਂਦੇ ਨੇ ਔਰ ਬਾਹਰ ਆ ਕੇ ਰੋਣ ਲੱਗ ਜਾਂਦੇ ਨੇ। ਇਸ ਹੱਦ ਤੱਕ ਰੋਂਦੇ ਨੇ ਕਿ ਉਹਨਾਂ ਨੇ ਸਾਫ਼ ਕਹਿ ਦਿੱਤਾ ਕਿ ਉਹਨਾਂ ਦੇ ਉੱਤੇ ਸਿੱਧੇ ਨਿਸ਼ਾਨੇ ਸਾਧੇ ਗਏ ਨੇ, ਉਹਨਾਂ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਹਨਾਂ ਨੇ ਇਲਜ਼ਾਮ ਲਗਾਇਆ ਕਿ ਪੰਜਾਬ ਸਰਕਾਰ ਜਿਹੜੀ ਹੈ ਉਹਨਾਂ ਉਹਨਾਂ ਨੂੰ ਜਾਤੀ ਸੂਚਕ ਵਰਣ ਦੇ ਆਧਾਰ ਦੇ ਉੱਤੇ ਉਹਨਾਂ ਦੇ ਨਾਲ ਭੇਦਭਾਵ ਕਰਦੀ ਪਈ ਹੈ। ਉਹਨਾਂ ਨੇ ਸਿੱਧੇ ਇਲਜ਼ਾਮ ਪੰਜਾਬ ਸਰਕਾਰ ਦੇ ਉੱਤੇ ਲਾਏ, ਸੀਐਮ ਭਗਵੰਤ ਮਾਨ ਦੇ ਉੱਤੇ ਲਾਏ। ਸੁਖਵਿੰਦਰ ਕੋਟਲੀ ਨੇ ਸਿੱਧਾ ਕਿਹਾ ਕਿ ਪੰਜਾਬ ਸਰਕਾਰ ਨੇ ਉਹਨਾਂ ਨੂੰ ਪਾਗਲ ਕਿਹਾ ਇਸ ਵਾਸਤੇ ਕਿ ਉਹਨਾਂ ਨੇ ਦਲਿਤ ਉਪ ਮੁੱਖ ਮੰਤਰੀ ਦੀ ਮੰਗ ਕੀਤੀ। ਦਰਅਸਲ ਅੱਜ ਸੁਖਵਿੰਦਰ ਕੋਟਲੀ ਦੀ ਇੱਕ ਵੀਡੀਓ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਸੁਖਵਿੰਦਰ ਕੋਟਲੀ ਸਾਫ਼ ਤੌਰ ਦੇ ਉੱਤੇ ਇਹ ਗੱਲਾਂ ਵਿਸਥਾਰਪੂਰਵਕ ਦੱਸਦੇ ਨਜ਼ਰ ਆਉਂਦੇ ਨੇ ਕਿ ਅਸਲ 'ਚ ਹੋਇਆ ਕੀ ਸੀ, ਅਸਲ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਇਹ ਮਸਲਾ ਪੂਰਾ ਹੋਇਆ ਕੀ ਹੈ ਔਰ ਸੁਖਵਿੰਦਰ ਕੋਟਲੀ ਨੂੰ ਕਿਉਂ ਇਸ ਤਰ੍ਹਾਂ ਕਿਹਾ ਗਿਆ। ਦਰਅਸਲ ਸੁਖਵਿੰਦਰ ਕੋਟਲੀ ਦੇ ਬਕੌਲ ਵਿਧਾਨ ਸਭਾ ਸੈਸ਼ਨ ਚੱਲ ਰਿਹਾ ਹੁੰਦਾ ਜਦੋਂ ਸੁਖਵਿੰਦਰ ਕੋਟਲੀ ਸੀਐਮ ਭਗਵੰਤ ਮਾਨ ਦੇ ਅੱਗੇ ਅਪੀਲ ਕਰਦੇ ਨੇ ਕਿ ਜਿਹੜਾ ਵਾਅਦਾ ਉਹਨਾਂ ਨੇ ਦਲਿਤ ਉਪ ਮੁੱਖ ਮੰਤਰੀ ਦਾ ਰੱਖਿਆ ਸੀ ਉਹ ਪੂਰਾ ਕੀਤਾ ਜਾਵੇ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਆਪਣੇ ਐਮਐਲਏਜ਼ ਦੇ ਸੋਹਲੇ ਗਾ ਰਹੀ ਹੁੰਦੀ ਹੈ ਜਦੋਂ ਉਹ ਇਹ ਮੰਗ ਕਰਦੇ ਨੇ। ਦੁਬਾਰਾ ਉਹ ਮੰਗ ਕੀਤੀ ਜਾਂਦੀ ਹੈ ਸੁਖਵਿੰਦਰ ਕੋਟਲੀ ਦੇ ਬਕੌਲ ਔਰ ਉਸ ਤੋਂ ਬਾਅਦ ਪੰਜਾਬ ਸਰਕਾਰ ਦੇ ਨੁਮਾਇੰਦੇ ਭੜਕ ਜਾਂਦੇ ਨੇ। ਸੁਖਵਿੰਦਰ ਕੋਟਲੀ ਦਾ ਇਹ ਦਾਅਵਾ ਆ ਕਿ ਵਿਧਾਨ ਸਭਾ ਦੇ ਅੰਦਰ ਉਹਨਾਂ ਨੂੰ ਜ਼ਲੀਲ ਕੀਤਾ ਗਿਆ ਆ। ਉਸ ਤੋਂ ਬਾਅਦ ਸੁਖਵਿੰਦਰ ਕੋਟਲੀ ਨੇ ਵਿਧਾਨ ਸਭਾ ਦੇ ਬਾਹਰ ਆ ਕੇ ਇਸ ਗੱਲ ਦਾ ਵਿਰੋਧ ਕੀਤਾ ਤੇ ਉਸ ਤੋਂ ਬਾਅਦ ਸੁਖਵਿੰਦਰ ਕੋਟਲੀ ਅਤੇ ਨਾਲ ਕਾਂਗਰਸ ਦੇ ਵੱਡੇ ਲੀਡਰ ਜਿਵੇਂ ਕਿ ਪ੍ਰਤਾਪ ਬਾਜਵਾ, ਰਾਜਾ ਵੜਿੰਗ ਅਤੇ ਹੋਰ ਸਾਰੇ ਲੀਡਰ ਜਿਨ੍ਹਾਂ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਵੀ ਸ਼ਾਮਲ ਸਨ, ਉਹਨਾਂ ਨੇ ਕਾਲੀਆਂ ਪੱਟੀਆਂ ਬੰਨ੍ਹ ਕੇ ਹੱਥ ਦੇ ਵਿੱਚ ਬੈਨਰ ਫੜ ਕੇ ਵਿਧਾਨ ਸਭਾ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ। ਇੱਥੋਂ ਤੱਕ ਹੀ ਨਹੀਂ ਸਗੋਂ ਵਿਧਾਨ ਸਭਾ ਦੇ ਬਾਹਰ ਪ੍ਰਦਰਸ਼ਨ ਹੋਇਆ ਆ, ਚੰਗੀ ਤਰ੍ਹਾਂ ਪ੍ਰਦਰਸ਼ਨ ਕੀਤਾ ਗਿਆ, ਧਰਨਾ ਲਗਾਇਆ ਗਿਆ ਕਾਂਗਰਸੀਆਂ ਵੱਲੋਂ ਔਰ ਇਸ ਗੱਲ ਦੀ ਵਿਰੋਧਤਾ ਕੀਤੀ ਗਈ ਹੈ, ਪੁਰਜ਼ੋਰ ਵਿਰੋਧਤਾ ਕੀਤੀ ਗਈ ਹੈ ਕਿਉਂਕਿ ਸੁਖਵਿੰਦਰ ਕੋਟਲੀ ਨੇ ਵੱਡੇ ਇਲਜ਼ਾਮ ਪੰਜਾਬ ਸਰਕਾਰ ਦੇ ਉੱਤੇ ਸਾਧੇ ਨੇ। ਉਹਨਾਂ ਨੇ ਸਾਫ਼ ਕਿਹਾ ਕਿ ਪੰਜਾਬ ਸਰਕਾਰ ਨੇ ਮੈਨੂੰ ਜ਼ਲੀਲ ਕਰਨ ਦੀ ਕੋਸ਼ਿਸ਼ ਕੀਤੀ ਹੈ ਉਸ ਵੇਲੇ ਜਦੋਂ ਸੁਖਵਿੰਦਰ ਕੋਟਲੀ ਨੇ ਦਲਿਤ ਉਪ ਮੁੱਖ ਮੰਤਰੀ ਦੀ ਮੰਗ ਕੀਤੀ। ਸੁਖਵਿੰਦਰ ਕੋਟਲੀ ਦੇ ਬਕੌਲ ਉਹ ਹਰ ਸਾਲ, ਯਾਨੀ ਕਿ ਲੰਘੇ ਸਾਲ ਤੇ ਹੁਣ ਪੰਜਾਬ ਸਰਕਾਰ ਦੇ ਦੋ ਸਾਲ ਪੂਰੇ ਹੋਏ ਨੇ ਤੇ ਦੋਵਾਂ ਸਾਲਾਂ ਦੇ ਵਿੱਚ ਉਹਨਾਂ ਨੇ ਦੋਵੇਂ ਸਾਲਾਂ ਵਿੱਚ ਬਾਰਾਂ ਬਾਰਾਂ ਸਵਾਲਾਂ ਦੀਆਂ ਸੂਚੀਆਂ ਤਿਆਰ ਕੀਤੀਆਂ ਸੀ। ਲੰਘੇ ਸਾਲ ਵੀ ਉਹਨਾਂ ਨੇ ਇਹੀ ਸਵਾਲ ਕੀਤੇ ਸੀ ਔਰ ਦੁਬਾਰਾ ਉਹਨਾਂ ਨੂੰ ਇਹ ਸਵਾਲ ਕਰਨੇ ਪਏ। ਜਦੋਂ ਉਹਨਾਂ ਨੇ ਸਵਾਲ ਕੀਤੇ ਤੇ ਉਹਨਾਂ ਨੂੰ ਜ਼ਲੀਲ ਕੀਤਾ ਗਿਆ। ਸੁਖਵਿੰਦਰ ਕੋਟਲੀ ਨੇ ਇਹ ਦਾਅਵਾ ਕੀਤਾ। ਆਮ ਆਦਮੀ ਪਾਰਟੀ ਦੇ ਉੱਤੇ ਵੱਡੇ ਇਲਜ਼ਾਮ ਸੁਖਵਿੰਦਰ ਕੋਟਲੀ ਨੇ ਲਾਏ ਨੇ। ਕਾਂਗਰਸ ਤੋਂ ਆਦਮਪੁਰ ਦੇ ਵਿਧਾਇਕ ਨੇ ਸੁਖਵਿੰਦਰ ਕੋਟਲੀ ਔਰ ਉਹਨਾਂ ਨੇ ਇਹ ਇਲਜ਼ਾਮ ਪੰਜਾਬ ਸਰਕਾਰ ਦੇ ਉੱਤੇ ਲਗਾਏ ਨੇ। ਆਖਿਰਕਾਰ ਇਹਨਾਂ ਮਸਲਿਆਂ ਨੂੰ ਲੈ ਕੇ ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਦੇਖੋ, ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਜੋ ਕੱਲ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਦਲਿਤਾਂ ਪ੍ਰਤੀ ਅਪਮਾਨਜਨਕ ਜਿਹੜੇ ਆ ਔਰ ਖਾਸ ਤੌਰ ਤੇ ਮੈਨੂੰ ਟਾਰਗੇਟ ਕਰਕੇ ਕਹੇ ਨੇ, ਉਹ ਅਤਿ ਨਿੰਦਣਯੋਗ ਹੈ, ਕਿਉਂਕਿ ਵਿਧਾਨ ਸਭਾ ਦਾ ਸੈਸ਼ਨ ਪਹਿਲੀ ਤਰੀਕ ਨੂੰ ਸ਼ੁਰੂ ਹੋਇਆ। ਮੈਂ ਉਸ ਦਿਨ ਵੀ ਪੰਜਾਬ ਦੀ ਵਿਧਾਨ ਸਭਾ ਦੇ ਬਾਹਰ ਬਾਰਾਂ ਸਵਾਲ ਜਿਹੜੇ ਆ ਇੱਕ ਸਾਲ ਦੇ ਲਈ ਲੈ ਕੇ ਗਿਆ ਸੀ, ਕਿਉਂਕਿ ਦੋ ਸਾਲ ਪੂਰੇ ਹੋ ਗਏ, ਬਾਰਾਂ ਸਵਾਲ ਪਿਛਲੀ ਵਾਰੀ ਲੈ ਕੇ ਗਿਆ ਸੀ। ਔਰ ਉਹਦੇ ਅੰਦਰ ਵੀ ਮੇਰਾ ਇਹ ਮੁੱਦਾ ਸੀ, ਮੇਰੀ ਮੰਗ ਸੀ ਕਿ ਕੇਜਰੀਵਾਲ ਨੇ ਔਰ ਭਗਵੰਤ ਮਾਨ ਨੇ ਸਰਕਾਰ ਬਣਨ ਤੋਂ ਪਹਿਲਾਂ ਐਲਾਨ ਕੀਤਾ ਸੀ ਕਿ ਜੇ ਸਾਡੀ ਸਰਕਾਰ ਬਣੀ ਤਾਂ ਇੱਥੇ ਦਲਿਤ ਡਿਪਟੀ ਮੁੱਖ ਮੰਤਰੀ ਬਣਾਵਾਂਗੇ। ਤਾਂ ਮੈਂ ਉਹਦੇ ਵਾਸਤੇ ਕਿਹਾ ਸੀਗਾ ਕਿ ਮੈਂ ਪੰਜਾਬ ਦੀ ਵਿਧਾਨ ਸਭਾ 'ਚ ਇਹ ਆਵਾਜ਼ ਚੁੱਕਾਂਗਾ। ਤੋ ਜਦੋਂ ਕੱਲ ਭਗਵੰਤ ਮਾਨ ਜੀ ਆਪਣੇ ਗਵਰਨਰ ਐਡਰੈਸ ਦੇ ਉੱਤੇ ਉਹਨਾਂ ਦੇ ਸਾਥੀ ਬੋਲ ਰਹੇ ਸੀਗੇ, ਤਾਂ ਉਹਨਾਂ ਵੱਲੋਂ ਬੜੇ ਸਰਕਾਰ ਦੇ ਸੋਹਲੇ ਗਾਏ ਜਾ ਰਹੇ ਸੀਗੇ ਦਲਿਤ ਐਮਐਲਏਸ ਦੇ ਵੱਲੋਂ। ਤਾਂ ਮੈਂ ਫਿਰ ਉੱਥੇ ਇਹ ਆਵਾਜ਼ ਉਠਾਈ ਵੀ ਜੇ ਤੁਸੀਂ ਇੰਨੇ ਹੀ ਸਰਕਾਰ ਦੇ ਸੋਹਲੇ ਗਾਉਣੇ ਆ ਤਾਂ ਸਰਕਾਰ ਨੂੰ ਇਹ ਵੀ ਕਹੋ, ਇਹ ਵੀ ਮੰਗ ਕਰੋ ਕਿ ਉਹ ਪੰਜਾਬ ਦੇ ਅੰਦਰ ਦਲਿਤਾਂ ਦਾ ਡਿਪਟੀ ਮੁੱਖ ਮੰਤਰੀ ਬਣਾਏ। ਕੋਈ ਜਵਾਬ ਨਾ ਆਉਣ ਤੋਂ ਬਾਅਦ ਮੈਂ ਪੰਜਾਬ ਦੇ ਅੰਦਰ ਇੱਕ ਨੈਤਿਕਤਾ ਤੇ ਜ਼ਿੰਮੇਵਾਰੀ ਨੂੰ ਸਮਝਦਿਆਂ ਹੋਇਆਂ ਪੰਜਾਬ ਦੇ ਅੰਦਰ ਅਸੈਂਬਲੀ ਦੇ ਅੰਦਰ ਨਾਅਰੇ ਲਾਏ ਕਿ ਮੁੱਖ ਮੰਤਰੀ ਸਾਹਿਬ, ਪੰਜਾਬ ਦਾ ਦਲਿਤ ਡਿਪਟੀ ਮੁੱਖ ਮੰਤਰੀ ਬਣਾਓ, ਦਲਿਤ ਡਿਪਟੀ ਮੁੱਖ ਮੰਤਰੀ ਬਣਾਓ। ਤੇ ਭਗਵੰਤ ਮਾਨ ਜੀ ਇੰਨੇ ਇਰੀਟੇਟ ਹੋ ਗਏ ਔਰ ਬੋਲਣ ਲੱਗੇ ਕਿ ਇਹ ਪਾਗਲ ਹੋ ਗਿਆ, ਇਹ ਪਾਗਲ ਹੋ ਗਿਆ, ਇਹਨੂੰ ਇਹਨੂੰ ਛਿੱਤਰ ਲਾ ਕੇ ਇਹਨੂੰ ਜੁੱਤੀ ਸੰਘਾਓ, ਇਹਨੂੰ ਜੁੱਤੀ ਸੰਘਾਓ। ਤੋ ਅਜਿਹਾ ਅਪਮਾਨਜਨਕ ਸ਼ਬਦ ਮੇਰੇ ਪ੍ਰਤੀ ਖਾਸ ਤੌਰ ਤੇ ਸਮਾਜ ਨੂੰ ਟਾਰਗੇਟ ਕਰਕੇ ਕਹਿਣਾ, ਇਹ ਬੜਾ ਨਿੰਦਣਯੋਗ ਹੈ। ਔਰ ਮੈਂ ਬਹੁਤ ਭਾਵੁਕਤਾ ਦੇ ਅੰਦਰ ਭਰੇ ਮਨ ਦੇ ਨਾਲ ਮੈਂ ਕੱਲ੍ਹ ਤੋਂ ਲਗਾਤਾਰ ਲਗਭਗ ਚੌਵੀ ਘੰਟੇ ਹੋ ਚੁੱਕੇ ਨੇ ਮੈਂ ਸੁੱਤਾ ਨਹੀਂ, ਔਰ ਮੈਨੂੰ ਇਹ ਬਹੁਤ ਪੀੜਾ ਹੋਈ ਹੈ। ਔਰ ਜੋ ਸ਼ਬਦ ਮੇਰੇ ਪ੍ਰਤੀ ਉਹਨਾਂ ਨੇ ਸਮਾਜ ਪ੍ਰਤੀ ਵਰਤੇ ਨੇ, ਇਹ ਬਹੁਤ ਨਿੰਦਣਯੋਗ ਹੈ। ਸੋ ਅੱਜ ਵੀ ਮੈਂ ਸਵੇਰੇ ਕਾਲੇ ਕੱਪੜੇ ਪਾ ਕੇ, ਸਿਰ ਤੇ ਪੱਟੀ ਬੰਨ੍ਹ ਕੇ ਪੰਜਾਬ ਦੀ ਵਿਧਾਨ ਸਭਾ ਦੇ ਬਾਹਰ ਵੀ ਜਿਹੜਾ ਸੀ ਪ੍ਰੋਟੈਸਟ ਕੀਤਾ, ਪੰਜਾਬ ਦੀ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਔਰ ਆਪੋਜੀਸ਼ਨ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ, ਅਸੀਂ ਸਾਰੇ ਐਮਐਲਏ ਸਾਹਿਬਾਨ ਨੇ ਪੰਜਾਬ ਦੀ ਵਿਧਾਨ ਸਭਾ ਦੇ ਅੱਜ ਬਾਹਰ ਵੀ ਔਰ ਵਿਧਾਨ ਸਭਾ ਦੇ ਅੰਦਰ ਵੀ ਜਾਂਦਿਆਂ ਜਿਹੜਾ ਉਹ ਹੱਥ 'ਚ ਤਖਤੀਆਂ ਫੜ ਕੇ ਜਿਹੜਾ ਉਹ ਅਸੀਂ ਪ੍ਰੋਟੈਸਟ ਕੀਤੇ। ਔਰ ਮੁੱਖ ਮੰਤਰੀ ਦੇ ਹੁੰਦਿਆਂ ਮੈਂ ਅੱਜ ਵੀ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਜਿਹੜੇ ਆ ਉਹ ਮੁੱਖ ਮੰਤਰੀ ਸਾਹਿਬ ਮੁਰਦਾਬਾਦ ਦੇ ਨਾਅਰੇ ਲਾਏ ਨੇ, ਕਿਉਂਕਿ ਉਹਨਾਂ ਦੇ ਪ੍ਰਤੀ ਮੇਰਾ ਹੁਣ ਕੋਈ ਅਜਿਹਾ ਮੈਂ ਨਹੀਂ ਸ਼ਬਦ ਵਰਤਣੇ ਚਾਹੁੰਦਾ ਜੋ ਉਹਨਾਂ ਨੇ ਮੇਰੇ ਪ੍ਰਤੀ ਵਰਤੇ ਨੇ। ਸੋ ਇਹ ਬਹੁਤ ਹੀ ਸਮਾਜ ਦੇ ਨਾਲ ਇਹ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਧੋਖਾ ਕੀਤਾ ਇਹਨਾਂ ਨੇ, ਇੱਕ ਬਹੁਤ ਵੱਡਾ ਸਮਾਜ ਦੇ ਅੰਦਰ ਅੱਜ ਖਲਾਅ ਆ ਰਿਹਾ। ਬਹੁਤ ਮੈਨੂੰ ਟੈਲੀਫੋਨ ਆਏ, ਬੜੇ ਲੀਡਰਸ ਦੇ ਟੈਲੀਫੋਨ ਆਏ ਔਰ ਆਪੋਜੀਸ਼ਨ ਦੇ ਲੀਡਰ ਸਾਹਿਬਾਨ ਨੇ ਵੀ, ਉਹ ਅਕਾਲੀ ਦਲ ਵੱਲੋਂ ਹੋਵੇ, ਚਾਹੇ ਬੀਜੇਪੀ ਵੱਲੋਂ ਹੋਵੇ, ਚਾਹੇ ਹੋਰ ਸੰਸਥਾਵਾਂ ਵੱਲੋਂ ਹੋਣ, ਉਹਨਾਂ ਵੱਲੋਂ ਵੀ ਇਸ ਚੀਜ਼ ਦਾ ਜਿਹੜਾ ਬਹੁਤ ਜਿਹੜਾ ਬੁਰਾ ਮਨਾਇਆ ਗਿਆ। ਔਰ ਮੈਂ ਨਿੱਜੀ ਤੌਰ ਦੇ ਉੱਤੇ ਉਹਨਾਂ ਸਾਰੇ ਲੀਡਰ ਸਾਹਿਬਾਨ ਦਾ ਧੰਨਵਾਦ ਵੀ ਕਰਨਾ ਚਾਹੁੰਦਾ, ਦੂਸਰੀਆਂ ਪਾਰਟੀਆਂ ਦਾ ਵੀ, ਜਿਨ੍ਹਾਂ ਨੇ ਬਹੁਤ ਆਪਣੀ ਨੈਤਿਕਤਾ ਤੇ ਜ਼ਿੰਮੇਵਾਰੀ ਨੂੰ ਸਮਝਦਿਆਂ ਕਿ ਇੱਕ ਦਲਿਤਾਂ ਦਾ ਅਪਮਾਨ ਹੋਇਆ, ਉਹਦੇ ਲਈ ਜਿਨ੍ਹਾਂ ਨੇ ਇਸ ਹਮਾਇਤ ਦੇ ਅੰਦਰ ਮੈਨੂੰ ਹੌਸਲਾ ਦੇਣ ਦੀ ਕੋਸ਼ਿਸ਼ ਕੀਤੀ ਹੈ ਔਰ ਉਹਨਾਂ ਨੇ ਕਿਹਾ ਕਿ ਅਸੀਂ ਇਸ ਮਸਲੇ ਦੇ ਉੱਤੇ ਤੁਹਾਡੇ ਨਾਲ ਹੈ, ਭਾਵੇਂ ਸਾਡੇ ਰਾਜਨੀਤਿਕ ਵਖਰੇਵੇਂ ਕਿਉਂ ਵੀ ਨਾ ਹੋਣ, ਜਿੱਥੇ ਉਹਨਾਂ ਨੇ ਕਿਹਾ ਮਾਨ ਸਨਮਾਨ ਦੀ ਗੱਲ ਹੈ, ਉਹ ਉਹਦੇ ਲਈ ਅਸੀਂ ਬਿਲਕੁਲ ਤੇਰੇ ਨਾਲ ਖੜ੍ਹੇ ਹਾਂ। ਸੋ ਉਹਨਾਂ ਦੇ ਬਹੁਤ ਸਾਰੇ ਟਵੀਟਸ ਵੀ ਆਏ ਨੇ ਔਰ ਉਹਨਾਂ ਨੇ ਆਪਣੇ ਫੇਸਬੁੱਕ ਜਾਂ ਹੋਰ ਸੋਸ਼ਲ ਮੀਡੀਆ ਦੇ ਰਾਹੀਂ ਵੀਡੀਓ ਬਣਾ ਕੇ ਵੀ ਜਿਹੜੀ ਹੈ ਉਹ ਸ਼ੇਅਰ ਕੀਤੀਆਂ।
Subscribe to One India channel and never miss an update.